ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੇ ਵੀਰੋ, ਕੀ ਹਾਲ ਚਾਲ ਨੇ? ਕਬੂਤਰ ਕਬਾਤਰ ਸਾਰੇ ਬਾਈਆਂ ਦੇ ਠੀਕ ਠਾਕ ਹੋਣਗੇ ਜੀ। ਆਜੋ ਅੱਜ ਦੀ ਨਵੀਂ ਵੀਡੀਓ ਦੀ ਸਟਾਰਟਿੰਗ ਕਰ ਦਈਏ ਜੀ ਵਲੌਗ ਦੀ। ਤੇ ਇੱਧਰ ਮੇਰੇ ਖਿਆਲ 'ਚ ਸੈਂਟਰ ਲੌਕ ਲੱਗਿਆ, ਅੰਦਰੋਂ ਖੁੱਲਣਾ ਹੀ ਨਹੀਂ, ਕੋਠੇ ਦੇ ਉੱਤੋਂ ਦੀ ਆਉਣਾ ਪੈਣਾ, ਕਿਉਂਕਿ ਤੁਹਾਡੇ ਬਾਈ ਨੂੰ ਆਦਤ ਆ ਤੜਕੇ ਤੜਕੇ ਉੱਠਣ ਸਾਰ ਕਬੂਤਰ ਵੇਖਣ ਦੀ, ਤੇ ਉੱਤੋਂ ਦੀ ਆਉਣੇ ਆ। ਆ ਗਏ ਕੋਠੇ ਤੇ, ਤੇ ਇੱਧਰ ਆਸੇ ਪਾਸੇ ਦਾ ਵਿਊ ਚੈੱਕ ਕਰੋ ਜੀ। 100 ਮੈਣੀ ਧੁੰਦ ਬਾਬਿਓ, 100 ਮੈਣੀ ਧੁੰਦ ਜੀ, ਬਹੁਤ ਜ਼ਿਆਦਾ ਧੁੰਦ ਆ ਜੀ। ਤੇ ਹੁਣ ਹੌਲੀ ਹੌਲੀ ਜੀ ਪੌੜੀਆਂ ਤੋਂ ਥੱਲੇ ਉਤਰਦੇ ਹੋਏ ਗਿੱਲ ਵਲੌਗਸ ਤੜਕੇ ਤੜਕੇ ਜੀ। ਸਤਨਾਮ ਵਾਹਿਗੁਰੂ। ਇੱਕ ਤਾਂ ਪੌੜੀਆਂ ਤੋਂ ਡਰ ਲੱਗਦਾ ਜੀ, ਕਿਤੇ ਆਏ ਨਾ ਹੋਵੇ ਇੱਥੇ ਹੀ ਆਪਾਂ ਕੰਮ ਤਮਾਮ ਹੋ ਜੇ ਆਪਣਾ ਪੌੜੀਆਂ ਤੋਂ ਹੀ। ਪਰ ਐ ਨਹੀਂ ਡਿੱਗਦੀਆਂ ਜੀ, ਫੈਵੀਕੁੱਕ ਪਾਈ ਆ ਵਿੱਚ, ਫੈਵੀਕੁੱਕ ਸੱਚ ਕੁੱਕ ਨਹੀਂ। ਤੇ ਗੇਟ ਖੋਲ ਲਈਏ ਜੀ, ਫਿਰ ਕਰਦੇ ਆ ਜੀ। ਜੀ ਖੁੱਡੇ ਦਾ ਗੇਟ ਖੋਲਤਾ ਜੀ। ਸਾਰਿਆਂ ਤੋਂ ਪਹਿਲਾਂ ਤਾਂ ਲਾਈਟ ਜਗਾਈਏ ਜੀ, ਖੁੱਡੇ ਦੇ ਅੰਦਰ ਵਲੌਗ ਬਣਾਉਣਾ ਤਾਂ ਕਰਕੇ ਹਨੇਰਾ ਬਹੁਤ ਆ, ਬਾਹਰਲੀ ਲਾਈਟ ਬੁਝਾ ਕੇ ਫਿਰ ਬੰਦ ਕਰ ਦਾਂਗੇ ਜੀ। ਇਹ ਕਿਹੜੀ ਗੱਲ ਹੈ ਜੀ ਜਿਹੜੀ ਲਾਈਟ ਨਾ ਬੰਦ ਕਰਾਂਗੇ ਜੀ। ਤੇ ਵੀਰੇ ਉਹ ਕਬੂਤਰਾਂ ਵਾਲੇ ਖੁੱਡੇ 'ਚ ਬਲਬ ਜਗਾਤਾ ਜੀ ਮੈਂ ਕੇਰਾਂ, ਤੇ ਗੇਟ ਨਾਲ ਨਾ ਤਾਰ ਲੱਗੇ ਕਿਤੇ, ਉਹ ਨਾ ਹੋਵੇ ਕਰੰਟ ਲੱਗ ਜੇ ਯਾਰ, ਖਤਰਾ ਹੀ ਖਤਰਾ ਮੈਨੂੰ ਤਾਂ, ਕਦੇ ਸਾਲਾ ਪੌੜੀਆਂ ਤੋਂ ਲੱਗਦਾ, ਕਦੇ ਗੇਟ ਤੋਂ ਲੱਗਦਾ। ਤੇ ਇੱਧਰ ਜੀ ਓਕੇ ਰਿਪੋਰਟ ਹੈ ਜੀ। ਅੱਜ ਖੁੱਡੇ ਦੇ ਅੰਦਰ ਆਪਾਂ ਸੁੱਕੀ ਮਿੱਟੀ ਸਿੱਟਣੀ ਆ ਯਾਰ ਨਾ, ਇੱਕ ਬੋਕਰ ਮਾਰ ਕੇ ਖੁੱਡੇ ਦੇ ਅੰਦਰ ਯਾਰ ਆਪਣੇ ਤੇ ਥੋੜੀ ਥੋੜੀ ਆ ਦੇਖੋ ਸਿੱਲ ਜੀ ਆ। ਤੇ ਵੈਸੇ ਊਂ ਤਾਂ ਸਫਾਈ ਆ ਬਿੱਠਾਂ ਬੁੱਠਾਂ ਦੀ ਓਨੀਆਂ ਹੈ ਨਹੀਂ, ਪਰ ਸਿੱਲ ਹੈ ਤੇ ਤਾਂ ਕਰਕੇ ਡਰ ਲੱਗਦਾ। ਅੱਜ ਲਿਆਣ ਕੇ ਕੱਕਾ ਰੇਤਾ ਤੇ ਜੇ ਕਲੀ ਪਾ ਦਾਂਗੇ, ਠੀਕ ਆ ਚੋਬਰੋ। ਤੇ ਅੱਜ ਆਹੀ ਕੰਮ ਕਰਨਾ ਆਪਾਂ। ਉਧਰ ਆਪਣੀ ਇੱਕ ਕਬੂਤਰੀ ਨੇ ਆਂਡਾ ਵੀ ਲਾ ਦਿੱਤਾ ਜੀ, ਮੁਬਾਰਕਾਂ ਤੁਹਾਨੂੰ। ਇਹਦਾ ਇੱਕ ਵੀ ਨਹੀਂ ਬੱਚਾ ਕਢਾਇਆ ਜੀ, ਅੱਜ ਆਂਡਾ ਲਾ ਜਾਂਦੀ ਆ। ਗੇਟ ਲਾ ਦਈਏ ਜੀ, ਆਂਡਾ ਮਤਲਬ ਬਿੱਲਾ ਹੀ ਲਾਤਾ, ਕੋਈ ਨਾ ਚੱਲ। ਫਿਰ ਆਂਡੇ ਤੇ ਕੀ ਲੱਗਿਆ ਕਿ ਬੱਟ ਬੁੱਟ ਲੱਗੀ ਆ, ਚਲੋ ਕੋਈ ਚੱਕਰ ਨਹੀਂ। ਤੇ ਆ ਜੋੜੀ ਨੇ ਆਂਡਾ ਲਾਤਾ ਜੀ, ਬਹੁਤ ਬਹੁਤ ਮੁਬਾਰਕਾਂ। ਹੁਣ ਥੰਬਨੇਲ ਲੈਣਾ ਜੀ ਇਹਦੇ ਚੋਂ। ਬਾਕੀ ਓਕੇ ਦੀ ਰਿਪੋਰਟ ਆਈ। ਇੱਧਰ ਬੈਠੇ ਆ, ਡੱਕੇ ਡੁੱਕੇ ਸੁੱਟ ਦਾਂਗੇ। ਨਵੀਂ ਜੋੜੀ ਬਾਈ ਇਹਦੇ ਚੋਂ ਵੀ ਸ਼ੌਂਕ ਕਰਾ ਦਈਏ। ਤੇ ਆਹ ਚੈੱਕ ਕਰੋ ਜੀ ਨਵੀਂ ਜੋੜੀ ਆਪਣੀ ਜਿਹੜੀ ਬਾਈਆਂ ਨੇ ਗਿਫਟ ਕੀਤੀ ਹੈ, ਤੇ ਓਕੇ ਰਿਪੋਰਟ ਹੈ ਜੀ। ਗੱਟਾ ਲਾਉਣ ਵਾਲਾ ਬਈ, ਕਬੂਤਰ ਬਾਹਰ ਆਉਣ ਦੀ ਚੱਸ ਕਰਦੇ ਆ, ਅੱਜ ਗੱਟਾ ਲਾਵਾਂਗੇ ਜਿਹੜਾ ਇਹਨਾਂ ਨੂੰ ਬਾਹਰਲੇ ਕਬੂਤਰ ਨਾ ਵਿਖਣ। ਲਓ ਜੀ ਇੱਧਰ ਚੋਬਰ ਹੋਣੀ ਆਏ ਆ ਜੀ, ਜਸ਼ਨ ਐਂਡ ਗੁਰਪ੍ਰੀਤ ਜੀ। ਚੋਬਰ ਠੀਕ ਠਾਕ ਹੀ ਹੈ ਜੀ, ਠੰਡ ਬਹੁਤ ਆ, ਹੱਥ ਨਹੀਂ ਕੱਢਦੇ ਜੇਬਾਂ 'ਚ ਬਾਹਰ ਜੀ। ਤੇ ਲਓ ਜੀ ਇਹਨਾਂ ਦੇ ਫੋਨ ਤੇ ਵਲੌਗ ਅਪਲੋਡ ਕਰੀ ਜਾਂਦੇ ਆ, ਮਤਲਬ ਹੌਟਸਪੌਟ ਲੈ ਕੇ ਜੀ, ਆਪਣਾ ਨੈਟ ਖਤਮ ਹੋ ਜਾਂਦਾ ਤੁਹਾਨੂੰ ਪਤਾ ਹੀ ਆ। ਗੇਟ ਖੋਲ ਦਈਏ, ਸਹਿਮਤੀ ਸਹਿਮਤੀ, ਉਹ ਹੌਲੀ ਹੌਲੀ ਸੱਚ, ਇੱਕ ਮਿੰਟ ਜੀ ਖਿੱਚ ਲਓ ਜੀ। ਫੋਨ ਵਲੌਗ ਅਪਲੋਡ ਕਰ ਲਈਏ ਜੀ, ਚਾਰਜ ਲੱਗਾ ਮੁੰਡੇ ਦਾ ਫੋਨ ਇੱਥੇ, ਤੇ ਇਹਦੇ ਕੋਲ 12 ਤੋਂ 12 ਅਨਲਿਮਟਿਡ ਹੁੰਦਾ ਤਾਂ ਕਰਕੇ ਜੀ। ਹਾਂਜੀ ਬਾਈ, ਤੇ ਪਿਛਲੇ ਵਲੌਗ 'ਚ ਤੁਸੀਂ ਦੇਖਿਆ ਮੈਂ ਬੇਰੀ ਦਾ ਟਾਹਣਾ ਵੱਢਣ ਗਿਆ ਸੀ ਬੱਕਰੀਆਂ ਵਾਸਤੇ, ਤੇ ਉਹ ਆਪਣੇ ਤੋਂ ਖਿੱਚਿਆ ਨਹੀਂ ਗਿਆ ਸੀ ਇਕੱਲੇ ਬੰਦੇ ਤੋਂ, ਤੇ ਤਾਂ ਕਰਕੇ ਮੈਂ ਵਲੌਗ ਨਹੀਂ ਬਣਾਇਆ ਸੀ। ਹੁਣ ਸਾਡੀ ਫੋਰਸ ਆ ਚੁੱਕੀ ਆ, ਤਿੰਨ ਬੰਦੇ ਆ ਅਸੀਂ, ਪੀੜਾ ਲਾ ਕੇ ਮਿੰਟੋ ਮਿੰਟ ਖਿੱਚ ਕੇ ਜੀ ਬੱਕਰੀਆਂ ਨੂੰ ਪਾ ਦਈਏ। ਬੱਕਰੀਆਂ ਕੱਲ ਦੀ ਉਡੀਕ ਕਰੀ ਜਾਂਦੀ ਵੀ ਗਿੱਲ ਵਲੌਗ ਕਦੋਂ ਆਉਣਗੇ ਤੇ ਕਦੋਂ ਸਾਨੂੰ ਡਾਹਣਾ ਵੱਢ ਕੇ ਦੇਣਗੇ, ਮਤਲਬ ਪੱਤੇ ਬੇਰੀ ਦੇ, ਕੋਈ ਗਲਤ ਨਾ ਸਮਝ ਲਿਓ। ਤੇ ਕਿਆ ਬਾਤ ਆ ਜੀ, ਆਹ ਡਾਹਣਾ ਵੱਢਿਆ ਸੀ ਮੈਂ, ਆਹ ਦੇਖੋ ਰੱਸੀ ਵੀ ਪਾਈ ਹੋਈ ਆ ਫਾਹ ਲੈਣ ਨੂੰ। ਤੇ ਵਲੌਗ ਤਾਂ ਵਿਊ ਨਹੀਂ ਆਉਂਦੇ।
ਆ ਵੱਢਿਆ ਹੋਇਆ ਆਹ ਆ ਸਮਝ ਲਾ। ਕਿਵੇਂ ਆ? ਸਤਿ ਸ੍ਰੀ ਅਕਾਲ ਕਰਦੇ। ਉਹ ਮਾਲ ਖੜਿਆ ਹੀ ਹੁੰਦਾ, ਪੁੱਛੋ ਨਾ ਤੁਸੀਂ। ਤੇ
ਯਾਰ ਰੱਸੀ ਮੰਨੀ ਤੂੰ।
ਮਾਲ ਉਹਦਾ
ਹੋਰ ਆ ਵੱਢਿਆ, ਮੇਰਾ ਹੱਥ ਨਹੀਂ ਪਹੁੰਚਦਾ, ਖੜ ਜਾ, ਮੈਂ ਪੀੜੇ ਤੇ ਚੜ ਕੇ ਨਾ ਫਿਰ ਖਿੱਚਦਾ ਹਨਾ।
ਚੜੋ ਯਾਰ ਉੱਤੇ ਉਹਦੇ ਪਾਸੇ ਦੀ ਦੇਖ
ਇਹਨੂੰ ਲਾ ਯਾਰ। ਏ ਸ਼ਾਵਾ ਸ਼ਾਵਾ।
ਕਿੱਥੇ ਆ ਓਏ? ਉਤਾਰ ਚੜ ਜਾ ਹੈ
ਥੱਲੇ ਨਹੀਂ ਹੁੰਦਾ ਉਹ।
ਉਹ ਤਾਂ ਮੇਰੇ ਤੋਂ ਚੜਿਆ ਹੀ ਨਹੀਂ ਗਿਆ, ਜਿਹੜੀ ਗੱਲ ਹੈ।
ਚੜਿਆ ਨੀ
ਨਹੀਂ ਨਹੀਂ। ਲਓ ਜੀ, ਮੰਨਦੇ ਹੋ ਫਿਰ ਚੋਪਰ ਨੂੰ ਚੜ ਗਿਆ ਸੀ ਉੱਤੇ। ਓਏ ਓਏ, ਛੁੱਟੇ ਪੈਂਦੇ ਆ।
ਓਏ ਆ ਸੁੱਕਾ ਨਾ ਬਾਲਣ ਨੂੰ
ਆ ਤੋੜ ਲੈ ਰਾਹ, ਖਿੱਚ ਲੈ ਫਿਰ ਬਾਹਰ।
ਆ ਖਿੱਚਦਾ ਯਾਰ ਜਿਹੜਾ ਵੱਢਿਆ, ਆਰੀ ਲਿਆਵਾਂਗੇ, ਘੰਟਾ ਲਾਵਾਂਗੇ। ਆ ਜਿਹੜਾ ਕੱਲ ਮੈਂ ਵੱਢਿਆ ਲੌਂਕ ਕੇ,
ਓਏ ਆਹੀ ਕੱਢ ਲੈ ਜੇ ਟੁੱਟਾ ਹੋਇਆ। ਕਿਹੜਾ? ਆਹੀ ਕੱਢ ਲੈ ਟੁੱਟਾ ਹੋਇਆ।
ਉਹਦੇ ਪੱਤੇ ਹੀ ਹੈ ਨਹੀਂ, ਪੱਤੇ ਤਾਂ ਖਾਣੇ, ਲੱਕੜ ਥੋੜਾ ਖਾਣੀ ਆ ਬੱਕਰੀਆਂ ਨੇ।
ਤੇ ਗਿੱਲੇ ਪੱਤੇ ਵੇ ਗਿੱਲੇ ਖਾ ਲੂੰਗਾ।
ਹਾਂ, ਆਏ ਆਏ ਆਏ, ਖੜ ਜਾ ਬਸ,
ਓਏ ਆਰੀ ਲਿਆ ਓਏ, ਇੱਧਰ ਅੜਿਆ ਪਿਆ।
ਲਿਆਉਣਾ ਮੈਂ ਮੋਟਰਸਾਈਕਲ ਲਿਆਵਾਂ ਕਿ ਟੋਚਨ ਪਾ ਕੇ ਖਿੱਚ ਲੈਂਦੇ ਆ। ਹੈ ਓਏ, ਹੋਂਡੇ 'ਚ ਹੈ ਨਹੀਂ ਜ਼ੋਰ ਹੁੰਦਾ, ਇੰਜਨ ਖਿੱਲਰ ਜੂ। ਇਹ ਝੋਟਾ ਸਟੀਲ ਬਾਡੀ ਮੋਟਰਸਾਈਕਲ ਦੀ। ਲਾਓ ਜੀ, ਕੱਢ ਲਈ AK47 ਜੀ। ਇਹਦੇ ਨਾਲ ਫਾਇਰ ਮਾਰਾਂਗੇ, ਦੋ ਟਾਣਾ ਥੱਲੇ ਸਿੱਟ ਲਾਂਗੇ। ਹੈ ਕਿੱਡੀ ਕੀ ਗੱਲ ਹੈ। ਲਓ ਜੀ, ਕਿਆ ਬਾਤ ਆ, ਮੀਂਹ ਆ ਚੁੱਕਿਆ ਜੀ, ਕਣਕ ਨਾ ਮਿੱਧੀ ਜਾਵੇ ਜੀ। 10 ਕਰੋੜ ਦੀ ਕਣਕ ਲੈ ਝੋਟਾ। ਮੈਂ ਆਵਾਂ? ਨਹੀਂ ਨਹੀਂ, ਨਟ ਕਰਾਂ ਤਾਂ ਫਰੰਟ ਤੇ ਹੀ ਆਉਂਦਾ ਹੁੰਦਾ।
ਹਾਂ, ਜੋ ਕੰਮ ਮੁੱਕ ਜਾਂਦਾ ਜਦੋਂ।
ਹਾਂ, ਇੱਧਰ ਸਵਰਾਜ ਲੱਗਿਆ ਜੀ 744 ਹੈ 855 ਜੀ। ਉਧਰ ਆਸ਼ਾ ਚੜਿਆ ਖੜਾ ਹੈ, ਆਸ਼ਾ 800, ਉਹ ਦੂਜਾ ਜੀ ਫੋਰਡ ਚੜਿਆ ਹੋਇਆ ਜੀ, ਨਿਊ ਹਾਲੈਂਡ ਚੜਿਆ ਹੋਇਆ ਜੀ,
ਨਿਊ ਹਾਲੈਂਡ, ਨਿਊ ਹਾਲੈਂਡ ਗਏ
ਟਰਬੋ ਲੱਗਿਆ ਟਰਬੋ।
ਟਰਬੋ ਲੱਗਿਆ ਜੀ। ਇੱਧਰ ਸਵਰਾਜ, ਇੱਧਰਲਾ ਬਾਹਰਲਾ ਟਰੈਕਟਰ ਹੈ ਜੀ, ਇਹਦਾ ਨਾਮ ਨੂਮ ਨਹੀਂ ਪਤਾ ਜੀ ਮੈਨੂੰ।
ਚੱਲ ਚੱਕ ਉਧਰ ਕਿੱਥੇ।
ਇਹਦਾ ਨਾਮ ਆ ਮੈਸੀ ਮੈਸੀ।
ਵਾਈਸੀ ਮੂਸੀ ਨਹੀਂ ਆ, ਖਾਲੇ ਵਿੱਚ ਦੀ ਲੱਗ ਜਾਣਾ ਜੀ ਕਣਕ ਤੇ ਬਸ ਜੀ। ਓਕੇ ਰਿਪੋਰਟ ਹੈ ਜੀ।
ਓਏ ਤਾਂ ਤਾਂ ਰਵੋ
ਲਓ ਲਓ ਜੀ, ਤੁਸੀਂ ਟਾਣਾ ਚੱਲੋ, ਮੈਂ ਉਤਾਰਦਾ ਜੀ ਚੋਬਰ ਨੂੰ।
ਓਏ ਪਾਸੇ ਚੱਕੀ ਓਏ।
ਮਾਰ ਛਾਲ ਵੇਖੀ ਲਾ ਕੇ। ਜੌਣਾ ਮੋੜ ਪਹਾੜੀ ਤੋਂ ਛਾਲ ਮਾਰਨ ਲੱਗਿਆ ਜੀ। ਜੌਣਾ ਮੋੜ ਕਿੰਨੇ ਫੁੱਟ ਪਹਾੜੀ ਤੋਂ ਛਾਲ ਮਾਰੀ ਹੈ ਜੀ?
ਚੱਲ 50 ਫੁੱਟ ਆ ਜਾ।
50 ਫੁੱਟ, ਠੀਕ ਹੈ ਜੀ। ਓਕੇ ਰਿਪੋਰਟ ਆ ਜੀ। ਹੁਣ ਉਹ ਚੋਬਰ ਲੈ ਕੇ ਖਿੱਚ ਕੇ ਉਹ
ਕਣਕ ਸਾਰੀ ਮਿੱਧਤੀ ਓਏ।
ਵੇਖੀ ਜਾ ਸੀ ਬਲੇ।
ਹਾਂਜੀ ਜੀ, ਹੁਣ ਅਸੀਂ ਮਿੱਟੀ ਲੈਣ ਆ ਗਏ ਸੀਗੇ ਜੀ। ਇੱਧਰ ਜਗਸੀਰ ਜੀ ਮਿੱਟੀ ਭਰੀ ਜਾਂਦੇ ਆ। ਗੱਟੇ ਜੀ ਭਰਨੀ ਹੈ ਜਗਸੀਰ?
ਲਓ ਜੀ, ਲਓ ਅਸੀਂ ਲਿਆਣ ਆਏ ਜੀ ਪਈ ਤੋਂ ਮਿੱਟੀ ਜੀ, ਕੱਕਾ ਰੇਤਾ ਜੀ। ਇਹ ਕੱਕਾ ਰੇਤਾ ਹੀ ਇੱਥੇ ਟਿੱਬਾ ਹੁੰਦਾ ਸੀ, ਟਿੱਬੇ ਤੋਂ ਕੱਕਾ ਰੇਤਾ ਇੱਥੇ ਜੰਮ ਗਿਆ ਜੀ। ਤੇ ਫਿਰ ਸਾਧਨ ਸੁਧਨ ਲੰਘਦੇ, ਕੱਕਾ ਰੇਤਾ ਬਹੁਤ ਘੈਂਟ ਆ ਜੀ। ਇਹ ਖੁੱਡੇ 'ਚ ਪਾਉਣਾ ਸੁਕਾ ਕੇ, ਤੇ ਇਹਦੇ ਵਿੱਚ ਥੋੜੇ ਥੋੜੇ ਕੰਕਰ ਜਿਹੇ ਹੈਗੇ ਆ, ਜਿਹੜੇ ਕੀ ਕਹਿੰਦੇ ਆ ਬਜਰੀ ਜੀ, ਤੇ ਉਹ ਛਾਲ ਲਾਉਂਗਾ ਮੈਂ, ਠੀਕ ਹੈ ਜੀ। ਫਿਰ ਪਾਵਾਂਗੇ ਖੁੱਡੇ 'ਚ ਤੇ ਇੱਕ ਨਾ ਚੱਕ ਕੇ ਗੱਟਾ ਭਰ ਲਈਏ ਜੀ, ਫਿਰ ਘਰੇ ਲੈ ਚੱਲੀਏ। ਠੀਕ ਹੈ ਜੀ।
ਭਰੋ ਚੱਲ ਭਰ, ਅਸੀਂ ਦੇਖਦੇ ਹਾਂ ਕਿਵੇਂ ਭਰਦਾ। ਹਾਂਜੀ ਜੀ, ਗੱਟਾ ਇੱਧਰ ਭਰ ਲਿਆ ਜੀ ਜਗਸੀਰ ਨੇ। ਹੋਰ ਜਗਸੀਰ ਜੀ
ਮੈਂ ਭਰਿਆ ਜੱਸੀ ਨੇ ਕਿਧਰੋਂ ਭਰਿਆ।
ਘੈਂਟ ਆ ਜੀ, ਵੱਲ ਘੈਂਟ ਆ ਜੀ। ਚੱਕ ਕੇ ਬਣ ਕੇ ਬਾਹੂਬਲੀ ਰੱਖ ਲਈਏ ਜੀ। ਆ 15 ਕਰੋੜ, 15 ਕਰੋੜ ਦੀ ਕਹੀ ਰੱਖੋ ਜੀ ਪਹਿਲਾਂ ਤਾਂ।
ਰੱਖੋ ਹੁਣ, ਜਗਸੀਰ ਜੀ ਰੱਖਣਗੇ ਜੀ।
ਇੱਥੇ ਕੋਈ ਚੱਕ ਕੇ ਲੈ ਗਿਆ ਤਾਂ ਅਮੀਰ ਬਣ।
ਕਈ ਉੱਥੇ ਡਾਲਾ।
ਉਹ ਇੱਥੇ ਨਾਲ ਆਟਾ ਟੱਕੇ ਦੇ ਫਾਲਤੂ
ਨਹੀਂ, ਹਲਦੀ ਤੇ ਨਹੀਂ ਰੱਖ ਲੈਂਦੇ ਇੱਥੇ। ਹੈਂ, ਕਰਦੇ ਜੀ। ਹਾਂਜੀ ਬਾਈ, ਤੇ ਹੁਣ ਲੈ ਕੇ ਆਏ ਜੀ ਛਾਨਣਾ, ਤੇ ਗਗਨ ਘਰੋਂ ਲੈ ਕੇ ਆਏ ਆ ਜੀ। ਆਪਣੇ ਵਾਲਾ ਤੁਹਾਨੂੰ ਪਤਾ ਟੁੱਟ ਟੁੱਟ ਗਿਆ, ਪਤਾ ਨਹੀਂ ਕਿੱਥੇ ਪਿਆ ਕਿੱਥੇ ਨਹੀਂ, ਤੇ ਇਹ ਫਿਰ ਛੇਤੀ ਲੱਭ ਗਿਆ ਆਪਾਂ ਨੂੰ, ਤਾਂ ਕਰਕੇ ਇਹਨੂੰ ਰੱਖ ਦਈਏ ਇੱਥੇ। ਤੇ ਆਹ ਮਿੱਟੀ ਦਾ ਗੱਟਾ ਜੀ, ਤੇ ਇੱਥੇ ਮੈਂ ਪੱਲੀ ਲੈ ਆਵਾਂ, ਫਿਰ ਹੌਲੀ ਹੌਲੀ ਛਾਣ ਕੇ ਤੇ ਸੁਕਾ ਦਈਏ ਮਿੱਟੀ ਨੂੰ, ਫਿਰ ਖੁੱਡੇ 'ਚ ਪਾ ਦਾਂਗੇ ਜੀ। ਤੇ ਮੈਂ ਪੱਲੀ ਚੱਕ ਲਿਆਵਾਂ ਚੋਬਰੋ, ਮਿੰਟ ਲਾਉਣਾ ਇੱਕ ਜੀ, ਕੰਮ ਖਿੱਚਦੀ ਅੱਜ 100 ਦੀ ਸਪੀਡ ਤੇ ਜੀ। 1 ਵੱਜ ਗਿਆ ਜੀ, ਕਿਆ ਬਾਤਾਂ ਨੇ, ਇੱਕ ਟਾਈਮ ਦਾ ਪਤਾ ਨਹੀਂ ਲੱਗਦਾ ਜੀ ਕਿਵੇਂ ਨਿਕਲ ਜਾਂਦਾ ਕਿਵੇਂ ਨਹੀਂ, ਤਾਂ ਕਰਕੇ ਜੀ ਤੇ ਕੰਮ ਖਿੱਚਦਾ ਜੀ ਮੈਂ, ਜਿਵੇਂ ਬਣ ਹਨੇਰੀ ਹੋਣੇ ਬਰੋਲਾ ਠਾਦਾ ਬਰੋਲਾ। ਲੋ ਬਾਈ, ਗੱਟਾ ਤੇ ਪੱਲੀ ਵਿਛਾ ਕੇ ਜੀ ਛਾਨਣਾ ਲੈ ਆਂਦਾ ਜੀ। ਹੁਣ ਮਿੱਟੀ ਛਾਣ ਦਈਏ, ਰੇਤਾ ਛਾਣ ਦਈਏ ਜੀ ਜਿਹੜਾ ਖੁੱਡੇ 'ਚ ਪਾਉਣਾ ਜੀ, ਨਾਲੇ ਸੁੱਕ ਜੂਗਾ, ਨਾਲੇ ਮੱਠੀ ਮੱਠੀ ਧੁੱਪ ਵੀ ਨਿਕਲਦੀ ਆਉਂਦੀ ਆ। ਠੀਕ ਆ ਬਾਈ, ਤੇ 2 ਵੱਜ ਕੇ ਧੁੱਪ ਤਾਂ ਨਿਕਲੂਗੀ ਮੇਰੇ ਖਿਆਲ 'ਚ, ਬਾਕੀ ਰੱਬ ਜਾਣਦਾ। ਤੇ ਆਹ ਦੇਖੋ ਜੀ ਰੇਤਾ ਗਿੱਲਾ ਵਿੱਚ, ਇਹਨੂੰ ਆਪਾਂ ਛਾਣ ਦਈਏ, ਨਾਲੇ ਤਾਂ ਸੁੱਕ ਜੂ ਨਾਲੇ ਛਾਨਿਆ ਜਾਊਗਾ। ਠੀਕ ਆ ਚੋਬਰੋ, ਮੈਂ ਛਾਣਦਾ ਜੀ, ਫਿਰ ਕੰਮ ਛੇਤੀ ਨਿਬੜ ਜੂਗਾ, ਫਿਰ ਵਿਹਲੇ ਹੋਵਾਂਗੇ। ਠੀਕ ਆ ਜੀ। ਮਿੱਟੀ ਛਾਨੀ ਜਾਣੇ ਕਬੂਤਰਾਂ ਦੇ ਖੁੱਡੇ 'ਚ ਪਾਉਣ ਵਾਸਤੇ। ਅੱਧਾ ਗੱਟਾ ਛਾਣਤਾ ਜੀ, ਅੱਧਾ ਰਹਿ ਗਿਆ, ਬਾਕੀ ਆ ਗੱਟੇ ਦੇ ਵਿੱਚ ਪਈ ਆ ਮਿੱਟੀ, ਮੈਂ ਕਿਹਾ ਚੋਬਰਾਂ ਨੂੰ ਵਿਖਾ ਦਈਏ। ਤੇ ਲਓ ਜੀ, ਬਸ 10-15 ਮਿੰਟਾਂ 'ਚ ਸਾਫ਼ ਕਰਕੇ ਮਿੱਟੀ, ਮਤਲਬ ਛਾਣ ਕੇ ਤੇ ਕਬੂਤਰਾਂ ਦੇ ਖੁੱਡੇ 'ਚ ਪਾਉਣ ਜੋਕਰੀ ਹੋ ਜਾਊਗੀ, ਮੁੜ ਕੇ ਕਲੀ ਪਾ ਦਾਂਗੇ ਜੀ। ਠੀਕ ਆ ਬਈ। ਲਓ ਜੀ, ਰੇਤਾ ਇਹਦਾ ਕਰਤਾ ਜੀ ਛਾਣਤਾ ਜੀ ਰੇਤਾ, ਹੁਣ ਬਸ ਸੁੱਕ ਜਾਵੇ ਤੇ ਖੁੱਡੇ 'ਚ ਪਾ ਦੇਵਾਂਗੇ ਜੀ। ਉਧਰ ਇੰਨਾ ਵੇਸਟ ਨਿਕਲਿਆ ਜੀ, ਕਿਆ ਬਾਤਾਂ ਨੇ ਜੀ। ਤੇ ਧੁੱਪ ਜੀ ਕੱਲ੍ਹ ਤਾਂ ਆਏ ਵੇਲੇ ਨੂੰ ਨਿਕਲਿਆ ਸੀ ਜੀ, ਅੱਜ ਤਾਂ ਧੁੱਪ ਵੀ ਕਹਿੰਦੀ ਨਾ ਜੀ ਅੱਜ ਨਹੀਂ ਆਉਂਦੀ। ਤੇ ਆਪਣਾ ਰੇਤਾ ਸੁੱਕਿਆ ਨਹੀਂ ਜੀ, ਪਰ ਕੋਈ ਨਾ ਹੌਲੀ ਹੌਲੀ ਸੁੱਕ ਜੂ। ਟਿੱਬਾ ਬਣਾਤਾ ਜੀ, ਟਿੱਬਾ ਬਾਬਿਆਂ ਨੇ ਧੂਣਾ ਬਣਾਤਾ, ਧੂਣਾ ਜੀ। ਓਕੇ ਰਿਪੋਰਟ ਆ ਜੀ। ਤੇ ਬਾਕੀ ਜੀ ਇੱਧਰ ਆਪਣੇ ਖੁੱਡੇ 'ਚ ਕਬੂਤਰ ਆ ਜੀ, ਉਹ ਤੁਹਾਨੂੰ ਵਿਖਾਏ ਵੀ ਆ ਤੜਕੇ ਹੀ ਮੈਂ, ਤੇ ਬਸ ਓਕੇ ਰਿਪੋਰਟ ਹੈ। ਲਓ ਜੀ, ਕਹਿੰਦੇ ਮੇਰੇ ਵੀਰੋ ਮੀਂਹ ਪੈਣ ਲੱਗ ਗਿਆ ਸੀ ਤੇ ਰੇਤਾ ਆਪਣੇ ਨਾਲ ਆਪਣਾ ਅੱਗੇ ਨਾਲੋਂ ਸੁੱਕ ਗਿਆ ਜੀ। ਇਹਨੂੰ ਚੱਕ ਕੇ ਅੰਦਰ ਕਰ ਦਈਏ, ਮੀਂਹ 'ਚ ਨਾ ਭਿੱਜੇ, ਪਰ ਚੱਕ ਕੇ ਖੁੱਡੇ 'ਚ ਹੀ ਪਾ ਦਿੰਨੇ ਆ। ਠੀਕ ਆ ਜੀ, ਮੈਂ ਛੇਤੀ ਛੇਤੀ ਕੰਮ ਨਿਬੇੜਦਾ। ਦੇਖੋ ਜੀ ਕਣੀਆਂ ਪੈਣ ਲੱਗ ਗਈਆਂ ਜੀ, ਵੇਖਦੀਆਂ ਤੇ ਮੈਂ ਮਿੰਟ ਲਾਵਾਂ ਜੀ, ਕਿਤੇ ਉਹ ਨਾ ਹੋਵੇ ਸਾਰਾ ਚੱਕੜ ਬਣ ਜੇ। ਚੱਕ ਕੇ ਖੁੱਡੇ 'ਚ ਪਾ ਦਈਏ ਜੀ। ਚਾਬੀ ਖੁੱਡੇ ਦੀ ਮੇਰੇ ਕੋਲੇ ਹੈ ਨਹੀਂ, ਚੱਲ ਇੱਕ ਗੈਲਰੀ 'ਚ ਤਾਂ ਕਰੀਏ ਸਾਲਾ, ਕਿਤੇ ਉਹ ਨਾ ਹੋਵੇ ਚੱਕੜ ਬਣ ਜਾਂਦਾ ਸਾਰੇ ਦਾ। ਮੈਂ ਇੱਕ ਮਿੰਟ ਲਾਵਾਂ ਜੀ। ਮੀਂਹ ਵੀ ਰੁਕ ਗਿਆ ਚੋਬਰੋ, ਹੁਣ ਮੀਂਹ ਵੀ ਰੁਕ ਗਿਆ ਤੇ ਮੈਂ ਚੱਕ ਕੇ ਮਿੱਟੀ ਅੰਦਰ ਵੀ ਕਰਤੀ ਸੀਗੀ, ਮੀਂਹ ਤਾਂ ਰੁਕ ਗਿਆ। ਚਲੋ ਕੋਈ ਨਾ, ਮੀਂਹ ਤਾਂ ਆਇਆ ਸੀ ਵੀ ਚੋਬਰ ਹੁਣੀ ਉੱਠਣਗੇ, ਰੋਟੀਆਂ ਖਾ ਕੇ ਅੰਦਰ ਹੀ ਬਹਿ ਗਏ ਸੀ ਤੇ ਰੱਬ ਕਹਿੰਦਾ ਮੀਂਹ ਪਾ ਦਈਏ, ਉੱਠ ਕੇ ਕਬੂਤਰਾਂ ਨੂੰ ਇਹ ਖੁੱਡੇ 'ਚ ਮਿੱਟੀ ਪਾ ਦੂਗਾ, ਇਹਨੂੰ ਚੇਤਾ ਆਊਗਾ ਵੀ ਰੇਤਾ ਤਾਂ ਬਾਹਰ ਰੱਖਿਆ। ਮੈਂ ਚਲੋ ਕੋਈ ਗੱਲ ਨਹੀਂ ਜੀ, ਕਰ ਦਿੰਨੇ ਆ ਇਹ ਵੀ ਕੰਮ। ਤੇ ਹੁਣ ਪਾ ਦਈਏ ਮਿੱਟੀ ਮੁੱਟੀ ਖੁੱਡੇ ਦੇ ਅੰਦਰ ਹੀ ਆ, ਛੋਟਾ ਬੱਠਲ ਭਰ ਭਰ ਕੇ। ਠੀਕ ਆ ਬਾਈ। ਤੇ ਬਾਕੀ ਜੀ ਓਕੇ ਦੀਆਂ ਰਿਪੋਰਟਾਂ ਨੇ, ਚਾਹ ਚੁ ਪੀ ਕੇ ਆਏ ਸੀ, ਰੋਟੀ ਪਾਣੀ ਛਕ ਕੇ ਆਏ ਸੀ। ਤੇ ਲਓ ਜੀ ਭਰ ਕੇ ਬੱਠਲ, 2-4 ਬੱਠਲ ਆਉਣਗੇ, ਅੰਦਰ ਖਲਿਆਰ ਦੀਏ। ਜੀ ਬੱਠਲ ਦਾ ਮਿੱਟੀ ਤਾਂ ਮੈਂ ਭਰ ਲਿਆ ਤਾਂ, ਪਰ ਦਿਮਾਗ 'ਚ ਇੱਕ ਗੱਲ ਨਹੀਂ ਆਈ ਜੀ, ਪਹਿਲਾਂ ਬੌਕਰ ਤਾਂ ਮਾਰਦੀ ਏ ਖੁੱਡੇ ਦੇ ਅੰਦਰ ਵੀ ਚੱਲ ਜਿੰਨੀਆਂ ਹੈਗੀਆਂ ਤਾਂ ਥੋੜ੍ਹੀਆਂ ਹੀ ਬਿੱਠਾਂ, ਪਰ ਸਫਾਈ ਹੋ ਜਾਊਗੀ, ਐਂ ਤਾਂ ਨਾ ਹੋਊਗਾ ਵੀ ਉਵੇਂ ਮਿੱਟੀ ਸਿੱਟਤੀ। ਤੇ ਮੈਂ ਬੌਕਰ ਜੀ ਕੱਢਦਾ ਜੀ ਇਹਦੇ ਅੰਦਰ। ਠੀਕ ਆ ਚੋਬਰੋ, ਕਬੂਤਰਾਂ ਵਾਲੇ ਖੁੱਡੇ ਦੇ ਵਿੱਚ ਇੱਟਾਂ ਜਿਹੀਆਂ ਹੈਗੀਆਂ ਨਾ, ਹੁਣ ਮੈਂ 1x ਤੇ ਬਣਾਈ ਆ, ਦੇਖੋ ਹੈਗੀਆਂ ਨਾ ਬਿੱਠਾਂ ਜੀਆਂ, ਇਹ ਚੱਲ ਸਾਫ਼ ਹੋ ਜਾਊਗਾ, 2 ਮਿੰਟਾਂ ਦਾ ਕੰਮ ਆ ਯਾਰ, ਇੱਥੇ ਕਿਹੜਾ ਘੰਟਾ ਲੱਗ ਜਾਣਾ, ਐਡਾ ਖੁੱਡਾ ਮਿੰਟ ਲਾਵਾਂਗੇ ਜੀ। ਤੇ ਇੱਧਰ ਆਪਣੀ ਜੋੜੀ ਫੁੱਲ ਖੁਸ਼ ਹੈ ਜੀ ਪਿੰਜਰੇ ਦੇ ਅੰਦਰ, ਉਹ ਬੈਠੇ ਚੋਬਰ ਸਤਿ ਸ੍ਰੀ ਅਕਾਲ ਕਰੀ ਜਾਂਦੇ। ਮੈਂ ਕੋਈ ਨਹੀਂ ਸਤਿ ਸ੍ਰੀ ਅਕਾਲ। ਤੇ ਮੈਂ ਪਾਦਾ ਜੀ ਮਿੱਟੀ ਫਿਰ ਮਾਰਦਾ ਜੀ, ਸੱਚ ਮਿੱਟੀ ਕੀ ਮਾਰਦਾ ਵੋਕਰ ਜੀ, ਚੱਕ ਲਿਆ ਮੈਂ ਵੋਕਰ ਛੋਟੀ ਤੇ ਖੁੱਡੇ ਦਾ ਗੇਟ ਲਾ ਦਈਏ ਜੀ, ਕਿਤੇ ਉਹ ਨਾ ਹੋਵੇ ਕਬੂਤਰ ਬਾਹਰ ਕੱਢ ਦਈਏ ਸਾਰੇ। ਤੇ ਠੰਡ ਦਾ ਮੌਕਾ ਤੇ 3-4 ਦਿਨ ਉਹ ਨਹੀਂ ਬਹਿਣੇ ਇਹ, ਤੈਨੂੰ ਪਤਾ ਵੀ ਜੁੜਦੇ ਬਾਹਲੇ ਆ, ਤੇ ਤਾਂ ਕਰਕੇ ਜੀ ਵੋਕਰ ਚੱਕ ਲਿਆਂਦੀ ਜੀ। ਹੁਣ ਕਬੂਤਰਾਂ ਵਾਲੇ ਖੁੱਡੇ 'ਚ ਕਰ ਦਈਏ ਸਾਫ਼ ਸਫਾਈ ਚੋਬਰੋ ਵੋਕਰ ਨਾਲ, ਠੀਕ ਆ ਜੀ। ਇੱਕ ਮਿੰਟ ਮੈਂ ਗੇਟ ਖੋਲ੍ਹਣਾ ਤੇ ਫਿਰ ਮਿਲਦੇ ਆ ਜੀ ਸਾਫ਼ ਸਫਾਈ ਕਰਕੇ, ਠੀਕ ਆ ਚੋਬਰੋ। ਐਵੇਂ ਫਿਰ ਤੁਹਾਨੂੰ ਪਤਾ ਵਲੌਗ ਲੰਬਾ ਹੋਈ ਜਾਂਦਾ, ਤੁਸੀਂ ਵੇਂਦੇ ਕਰਦੇ ਹੈ ਨਹੀਂ, ਮਿੰਟ ਘਾਉਣੇ ਹੋ ਜੀ। ਵਲੌਗ ਪੂਰਾ ਵੇਖਿਆ ਕਰੋ ਮੇਰੇ ਬਾਈ ਜੀ, ਜਿਹੜੇ ਵੀ ਨਵੇਂ ਵੀਰ ਭਰਾ ਆਉਂਦੇ ਜੀ ਨਵੇਂ, ਵਲੌਗ ਨੂੰ ਫੁੱਲ ਵੇਖਿਆ ਕਰੋ ਨਾਲੇ ਤਾਂ, ਠੀਕ ਹੈ ਚੋਬਰੋ। ਵੇਖਿਆ ਕਰੋ ਯਾਰ, ਬਸ ਮੈਨੂੰ ਨਹੀਂ ਪਤਾ, ਵਲੌਗ ਫੁੱਲ ਵੇਖਿਆ ਕਰੋ, ਲਾਈਕ ਸ਼ੇਅਰ ਕਮੈਂਟ ਕਰ ਦਿਆ ਕਰੋ। ਵਲੌਗ ਵਧੀਆ ਲੱਗੇ ਤਾਂ, ਜੇ ਨਾ ਵੀ ਲੱਗੇ ਤਾਂ ਵੀ ਕਰ ਦੋ, ਤਾਂ ਇਹਦੇ ਤੇ ਕਿਹੜਾ ਪੈਸੇ ਲੱਗਦੇ ਆ, ਸਬਸਕ੍ਰਾਈਬ ਹੀ ਤਾਂ ਕਰਨਾ ਇੱਕ, ਠੀਕ ਹੈ ਜੀ। ਤੇ ਬੋਕਰ ਬੁੱਕਰ ਮਾਰਦਾ ਫਿਰ ਮਿਲਦਾ ਜੀ। ਇੱਧਰ ਆਹ ਜਿਹੜਾ ਬੈੱਡ ਪਿਆ ਸੀ ਆਪਣੇ ਕੋਲੇ, ਬੈੱਡ ਦੀ ਜੀ ਸਫਾਈ ਕਰਤੀ, ਜਿੱਥੇ ਬਿੱਟਾਂ ਬੁੱਟਾਂ ਲੱਗੀਆਂ ਚੰਗੀ ਤਰ੍ਹਾਂ ਸਾਫ਼ ਕਰਤੀਆਂ ਜੀ ਇੱਕ ਦੀਆਂ ਤਾਂ ਹੈਗਾ ਜੀ ਸਾਫ਼ ਕਰਨ ਵਾਲਾ ਆਹ ਵਾਲਾ। ਤੇ ਜਿਹੜਾ ਆਹ ਵਾਲਾ ਬੈੱਡ ਸੀ ਜੀ, ਪਹਿਲਾਂ ਉਹਦੀ ਇਹੋ ਜਿਹੀ ਹਾਲਾਤ ਸੀ ਥੱਲੋਂ, ਤੇ ਹੁਣ ਉਹਦੀ ਇਹੋ ਜਿਹੀ ਹਾਲਾਤ ਆ ਜੀ। ਚੋਬਰ ਨੇ ਕਰਤਾ ਨਾ ਸਾਫ਼, ਤੇ ਹੁਣ ਐਵੇਂ ਆ ਦੂਜਾ ਕਰ ਦਈਏ ਜੀ, ਸਾਫ਼ ਸਫਾਈ ਰੱਖਿਆ ਕਰਾਂਗੇ ਖੁੱਡੇ ਦੇ ਵਿੱਚ, ਠੀਕ ਹੈ ਚੋਬਰੋ। ਤੇ ਆਹ ਸਾਫ਼ ਕਰਕੇ ਜੀ ਮੈਂ ਚੰਗੀ ਤਰ੍ਹਾਂ, ਹੋਰ ਜੇ ਮਾੜਾ ਮੋਟਾ ਰਹਿ ਗਿਆ ਤਾਂ ਤੇ ਫਿਰ ਉੱਥੇ ਲਾਉਣਾ ਜੀ, ਉੱਥੋਂ ਬੋਕਰ ਕੱਢ ਕੇ ਫਿਰ ਉਹ ਸਾਫ਼ ਕਰਕੇ ਉੱਥੇ ਬੰਨੇ ਕਰਤੇ ਸਾਫ਼, ਇੱਕ ਨੰਬਰ ਕਰਤਾ ਜੀ। ਕਿਉਂ ਅੱਗੇ ਨਾਲੋਂ ਬੈਟਰ ਹੈ ਨਾ ਕੰਮ। ਹੁਣ ਆਹ ਚਿੱਟੀਆਂ ਚਿੱਟੀਆਂ ਜੰਮੀਆਂ ਸੀ ਬਿੱਠਾਂ ਜੀਆਂ, ਆਹ ਚਿੱਟਾ ਪਣ ਜਾ ਨਹੀਂ ਰਹਿੰਦਾ, ਬਾਕੀ ਤਾਂ ਓਕੇ ਰਿਪੋਰਟ ਆ ਜੀ, ਸਾਫ਼ ਆ ਅੱਗੇ ਨਾਲੋਂ। ਤੇ ਹੁਣ ਬੋਕਰ ਕੱਢ ਦਈਏ ਜੀ, ਕਬੂਤਰ ਕਬਾਤਰ ਡਰੀ ਜਾਂਦੇ, ਮੈਂ ਕਿਹਾ ਬੋਕਰ ਕੱਢ ਕੇ ਤੇ ਮਿੱਟੀ ਪਾ ਦਈਏ ਉੱਤੇ, ਠੀਕ ਹੈ ਜੀ, ਖੁੱਡੇ 'ਚ। ਤੇ ਬਾਕੀ ਓਕੇ ਦੀ ਰਿਪੋਰਟ ਹੈ। ਇੱਧਰ ਆਂਡਾ ਲਾਈ ਬੈਠੀ, ਉਹ ਆਂਡਾ ਤੋੜਤਾ ਯਾਰ, ਤੜਕੇ ਤਾਂ ਸਹੀ ਸੀ ਯਾਰ, ਆਂਡਾ ਕਿਵੇਂ ਟੁੱਟ ਗਿਆ ਆਹ? ਇੱਕ ਮਿੰਟ ਯਾਰ, ਇਹ ਕੀ ਹੋ ਗਿਆ ਭੈਣ ਚੋ, ਆਂਡੇ ਟੁੱਟ ਗਿਆ, ਇਹ ਕਿਵੇਂ ਟੁੱਟ ਗਿਆ ਯਾਰ? ਇਹਦਾ ਭੈਣ ਚੋ ਵਿੱਚ ਪਤਾ ਨਹੀਂ ਜੋੜੀ ਕਿਹੋ ਜਿਹੀ ਹੈ ਸਾਲੀ, ਮੈਂ ਚੱਕ ਕੇ ਬਾਹਰ ਸਿੱਟੀ, ਚੱਲ ਕੋਈ ਨਾ, ਇੱਕ ਲਾਉਣ ਵਾਲੀ ਹੈ, ਮਤਲਬ ਇੱਕ ਹੀ ਫੜ ਲੂਗੀ ਇਹ ਤਾਂ। ਓਹੋ ਬਹੁਤ ਗਲਤ ਹੋਇਆ ਯਾਰ, ਬਹੁਤ ਜ਼ਿਆਦਾ ਗਲਤ ਹੋ ਗਿਆ ਤਾਂ ਮੈਂ ਕੀ ਕਹਿ ਸਕਦਾ ਯਾਰ, ਇਹ ਟੁੱਟ ਕਿਵੇਂ ਗਿਆ ਬਈ ਯਾਰ, ਥੋੜਾ ਸਮਝੋ ਬਾਹਰ ਆ ਕੰਮ। ਆਂਡਾ ਲਾਇਆ ਸੀ ਤੇ ਅੱਜ ਹੀ ਟੁੱਟ ਗਿਆ ਯਾਰ, ਬਹੁਤ ਗਲਤ ਹੋਇਆ ਕੰਮ, ਕਿਉਂਕਿ ਆ ਜੋੜੀ ਦਾ ਪਹਿਲਾਂ ਵੀ ਨਹੀਂ ਬੱਚਾ ਬਚਿਆ ਸੀਗਾ, ਦੋ ਜੋ ਕੱਢੇ ਸੀ, ਇੱਕ ਪਹਿਲਾਂ ਮਰ ਗਿਆ ਸੀ, ਇੱਕ ਬਾਅਦ ਚੋਂ ਮਰ ਗਿਆ ਸੀ। ਪਤਾ ਨਹੀਂ ਕੀ ਚੱਕਰ ਆ ਯਾਰ, ਹੁਣ ਵੀ ਇਹਨੇ ਆਂਡਾ ਲਾਇਆ, ਇੱਕ ਹੀ ਲਾਇਆ ਸੀ ਤੇ ਉਹ ਵੀ ਟੁੱਟ ਗਿਆ, ਹੁਣ ਦੂਜਾ ਲਾਉਣ ਵਾਲੀ ਆ। ਵੇਖੋ ਯਾਰ ਲਾਉਂਦੀ ਆ ਜਾਂ ਕੀ ਕਰਦੀ ਉਹ ਵੀ। ਤੇ ਹੁਣ ਉੱਥੇ ਮਿੱਟੀ ਮੁੱਟੀ ਪਾ ਦਈਏ ਯਾਰ, ਸਾਫ਼ ਕਰਤੀ ਉਹ ਜਗ੍ਹਾ ਵੀ ਕਬੂਤਰੀ ਨੂੰ ਬਾਹਰ ਕੱਢ ਕੇ ਬਈ। ਕਬੂਤਰਾਂ ਵਾਲੇ ਖੁੱਡੇ ਦੀ ਕਰਤੀ ਸਫਾਈ ਆਪਾਂ, ਇੱਕ ਤਰ੍ਹਾਂ ਦਾ ਓਕੇ ਰਿਪੋਰਟ ਕਰਤਾ ਜੀ, ਬਣਾਤਾ ਇੱਕ ਨੰਬਰ 1x ਤੇ ਵਿਖਾਉਣਾ ਤਾਂ ਨਾ ਜਮਾਂ ਸਾਫ਼।
ਤੇ ਹੁਣ ਆਹ ਮਿੱਟੀ ਖੁੱਡੇ 'ਚ ਖਿਲਾਰ ਦਈਏ, ਠੀਕ ਹੈ ਜੀ। ਓਕੇ ਰਿਪੋਰਟ ਹੋ ਜੂਗਾ ਕੰਮ, ਤੇ ਨਾਲੇ ਸਿੱਲ ਨਹੀਂ ਰਹਿੰਦੀ, ਨਾਲੇ ਨਿੱਘ ਰਿਹਾ ਕਰੂਗੀ ਕਬੂਤਰਾਂ ਦੇ ਖੁੱਡੇ 'ਚ, ਠੀਕ ਹੈ ਜੀ। ਤੇ ਮੈਂ ਆਹ ਕੰਮ ਕਰਦਾ ਜੀ, ਫਿਰ ਮਿਲਦਾ ਜੀ। ਓਕੇ ਰਿਪੋਰਟ ਹੋ ਜੂਗਾ ਜੀ। ਇੱਕ ਮਿੰਟ ਥੰਬਨੇਲ ਲਾ ਲਈਏ ਇੱਕ। ਮਿੱਟੀ ਤਾਂ ਖਿਲਾਰਤੀ ਆਪਾਂ, ਵਿੱਚ ਕਲੀ ਪਾਉਣੀ ਭੁੱਲ ਗਏ ਯਾਰ, ਕਿਉਂਕਿ ਘਰੇ ਕਲੀ ਨਹੀਂ ਪਈ ਸੀ ਤਾਂ ਕਰਕੇ। ਕੋਈ ਨਹੀਂ, ਅੱਜ ਜਾਂ ਸਵੇਰ ਤੱਕ ਕਲੀ ਲਿਆਣ ਕੇ ਪਾ ਦਾਂਗੇ, ਵੱਧ ਤੋਂ ਵੱਧ 2 ਜਾਂ 3 ਦਿਨਾਂ ਦੇ ਵਿੱਚ ਵਿੱਚ, ਕਿਉਂਕਿ ਪਾਉਣੀ ਤਾਂ ਅੱਜ ਹੀ ਚਾਹੀਦੀ ਸੀ, ਪਰ ਯਾਰ ਅੱਜ ਘਰੇ ਹੈ ਨਹੀਂ ਤੇ ਹੁਣ ਪਿੰਡ ਸਾਈਕਲ ਵੀ ਹੈ ਨਹੀਂ ਤੇ ਮੋਟਰਸਾਈਕਲ ਵੀ ਹੈ ਨਹੀਂ, ਤੁਰ ਕੇ ਹੁਣ ਜਾਵਾਂਗੇ ਤਾਂ ਲੇਟ ਹੋ ਜਾਵਾਂਗੇ। ਕੱਲ੍ਹ ਨੂੰ ਪਾ ਦਾਂਗੇ ਜਾਂ ਪਰਸੋਂ ਪਾ ਦਾਂਗੇ, ਠੀਕ ਹੈ ਜੀ। ਤੇ ਬਾਕੀ ਓਕੇ ਦੀ ਰਿਪੋਰਟ ਆ, ਮਿੱਟੀ ਮੁੱਟੀ ਖਿਲਾਰਤੀ, ਕਬੂਤਰ ਆਪਣੇ ਜਮਾਂ ਖੁਸ਼ ਆ। ਆਹ ਪਤਾ ਨਹੀਂ ਕਿੱਧਰੋਂ ਨਿਕਲਿਆ ਸਾਲੇ, ਥੱਲੇ ਨਾ ਆਂਡਾ ਲਾ ਦੇਣਾ ਇਹਦੇ ਕਿਤੇ, ਕੋਈ ਪਤਾ ਨਹੀਂ। ਪਿੰਜਰੇ ਤੋਂ ਲਾਲ ਡੱਬਾ ਜਾਂ ਪਿੰਜਰੇ ਥੱਲੇ ਲਾ ਜਾਂਦਾ, ਮੈਨੂੰ ਇੱਥੇ ਇੱਟਾਂ ਲਾਉਣੀਆਂ ਪੈਣੀਆਂ ਇਹ। ਹੋਰ ਜੀ ਇੱਥੇ ਜੋੜੀ ਲਾਈ ਬੈਠੇ ਪਤੰਦਰ ਦੇ ਭੈਣ ਚੋ, ਹੋਰ ਥਾਂ ਹੀ ਨਹੀਂ ਲੱਭੀ ਤੁਹਾਨੂੰ। ਇੱਧਰ ਇਹਨਾਂ ਦਾ ਆਲਣਾ, ਇੱਥੇ ਇੱਟਾਂ ਉੱਟਾਂ ਲਾਉਣੇ ਆ ਯਾਰ ਇਹਦੇ ਥੱਲੇ ਭੈਣ ਚ, ਜੇ ਕਿਸੇ ਦਿਨ ਫਸ ਫੁਸ ਗਏ ਨਾ ਕੰਮ ਔਖਾ ਹੋ ਜੂਗਾ ਇਹਨਾਂ ਦਾ, ਤਾਂ ਕਰਕੇ ਇੱਧਰ ਇਹਨਾਂ ਦੀ ਕੋਈ ਸੈਟਿੰਗ ਬਿਠਾਉਣੇ ਆ, ਠੀਕ ਹੈ ਜੀ। ਤੇ ਆਹ ਬੰਦ ਕਰ ਦਿੰਦੇ ਆ ਰਾਹ ਇਹਨਾਂ ਦਾ। ਓ ਜੀ ਤੇ ਹੁਣ ਮੈਂ ਕਿਹਾ ਚੋਬਰਾਂ ਨੂੰ ਵਿਖਾ ਦਈਏ ਜੀ, ਇੱਧਰ ਪੱਠੇ ਵੱਢੀ ਜਾਂਦੇ ਸੀ ਜੀ, ਪੱਠੇ ਤਾਂ ਵੱਢ ਲਏ ਮੈਂ, ਚੱਕ ਕੇ ਪੱਲੀ 'ਚ ਪਾ ਕੇ ਜੀ ਹੱਥੀਂ ਕੁਤਰਦੀ ਆ, ਜੇ ਮੋਟਰ ਤੇ ਕੁਤਰਦੇ ਆ ਚੱਕ ਕੇ ਸਰੇ ਘਰੇ ਮਾਰਦੀ ਆ ਪੱਠੇ, ਕਿਉਂਕਿ ਉਹਦੇ ਚੱਕਰ ਜ਼ਿਆਦਾ ਸਪੀਡ ਤੇ ਘੁੰਮਦੀ ਤਾਂ ਕਰਕੇ ਜੀ। ਤੇ ਮੈਂ ਕਹਿਣਾ ਜੀ 2 ਮਿੰਟ ਲਾ ਕੇ ਮੈਂ ਪੱਠੇ ਪੁੱਠੇ ਪਾ ਲਾਂ ਪੱਲੀ 'ਚ, ਕੁਤਰ ਲਾਂ, ਫਿਰ ਕਬੂਤਰਾਂ ਨੂੰ ਅੱਜ ਟਾਈਮ ਨਾਲ ਦਾਣੇ ਪਾਣੀ ਕਰ ਦੇਣਾ, ਕਿਉਂਕਿ ਯਾਰ ਲਾਈਟ ਜਾ ਵੜਦੀ ਆ, ਮੁੜ ਕੇ ਹਨੇਰੇ 'ਚ ਲਾਈਟ ਨੂੰ ਉਡੀਕੀ ਜਾਂਦੇ ਆ, ਤੇ ਤਾਂ ਕਰਕੇ ਤੇ ਮੈਂ ਪੱਠੇ ਸਿੱਟ ਲਾਂ ਯਾਰ, ਠੀਕ ਹੈ ਜੀ। ਪੱਠੇ ਪੁੱਠੇ ਸਿੱਟ ਲਈਏ ਜੀ, ਉਲਝ ਜਾਂਦਾ ਕੰਮ ਥੋੜ੍ਹਾ ਜਿਹਾ, ਸੋਚਣਾ ਪੈ ਜਾਂਦਾ ਵੀ ਕੀ ਬੋਲੀਏ ਅੱਗੇ। ਬਸ ਹੁਣ ਤੁਸੀਂ ਸਪੋਰਟ ਕਰੀ ਰੱਖੋ ਜੀ, ਓਕੇ ਰਿਪੋਰਟ ਆ ਜੀ। ਦਾਣੇ ਦੂਣੇ ਪਾਉਣ ਲੱਗੇ ਸੀ, ਟਰੇਆਂ ਕਿੱਕਰਾਂ ਤਾਂ ਕਰ ਲਈਆਂ ਸਾਫ਼ ਜੀ। ਇੱਥੇ ਰੱਖ ਕੇ ਗੇਟ ਖੋਲ ਲਈਏ ਜੀ, ਪਾਣੀ ਤੱਤਾ ਲਿਆਂਦਾ ਪਿਆ ਉਹ ਡੋਲਣੀ ਚ। ਇੱਕ ਮਿੰਟ ਚੁੱਪ, ਆਹ ਖੋਲ ਲਿਆ ਗੇਟ ਕਬੂਤਰਾਂ ਵਾਲੇ ਖੁੱਡੇ ਦਾ। ਤੇ ਜੀ ਆਹ ਰੱਖ ਕੇ ਤੇ ਦਾਣੇ ਪਾਣੀ ਪਾ ਦਈਏ ਚੋਬਰਾਂ ਨੂੰ, ਕਦੋਂ ਦੇ ਉਡੀਕੀ ਜਾਂਦੇ, ਕਦੋਂ ਆਉਣਗੇ ਗਿੱਲ ਵਲੌਗਸ ਜੀ। ਤੇ ਇੱਕ ਕੰਮ ਰਹਿ ਗਿਆ ਬਾਈ ਯਾਰ, ਕੋਈ ਨਹੀਂ ਹੁਣ ਤੜਕੇ ਹੀ ਕਰਾਂਗੇ। ਆਹ ਸਾਫ਼ ਕਰਨ ਵਾਲੀ ਰਹਿ ਗਈ ਬਾਹਰੋਂ, ਅੰਦਰੋਂ ਤਾਂ ਮੈਂ ਪਾਣੀ ਨਾਲ ਸਾਫ਼ ਕਰ ਦਿੰਦਾ, ਬਾਹਰੋਂ ਸਵੇਰੇ ਕਰਾਂਗੇ, ਚੱਲ ਕੋਈ ਨਾ, ਇਹ ਪੱਕਾ ਕੰਮ ਕਰਨਾ ਹਰ ਹਾਲਤ 'ਚ। ਤਾਂ ਖੁੱਡਾ ਹੁਣ ਅੱਗੇ ਨਾਲੋਂ ਸੁੱਕਾ ਹੋ ਗਿਆ ਯਾਰ, ਅੰਦਰ ਕੁਝ ਫਰਕ ਪੈ ਗਿਆ ਰੇਤੀ ਨਾਲ, ਜਿੱਦਣ ਕਲੀ ਪੈ ਗਈ ਹੋਰ ਪੈ ਜੂ। ਤੇ ਇੱਧਰ ਉਹ ਜੋੜੀ ਬੈਠੀ ਜੀ, ਕਿਆ ਬਾਤਾਂ, ਦਾਣੇ ਦੂਣੇ ਪਾ ਦਈਏ ਜੀ ਉਹ ਜੋੜੀ ਨੂੰ ਵੀ ਤੇ ਇੱਧਰ ਵੀ, ਠੀਕ ਹੈ ਜੀ। ਤੇ ਫਿਰ ਮਿਲਦੇ ਹਾਂ ਜੀ ਦਾਣੇ ਦੂਣੇ ਪਾ ਕੇ, ਫਿਰ ਮੈਂ ਛੇਤੀ ਛੇਤੀ ਕੰਮ ਨਿਬੇੜ ਲਾਂ ਜੀ। ਇੱਕ ਤਾਂ ਸਾਲੀ ਤਾਰ ਹਿੱਲੇ ਜਾਂਦੀ ਆ ਕੁੜੀ ਜੀ ਐਵੇਂ ਦੀ, ਲੈ ਲੈ ਲੱਗ ਗਈ ਸ਼ੁਕਰ ਹੈ। ਤੇ ਹੁਣ ਚਾਨਣ ਹੋ ਗਿਆ ਜੀ, ਇੱਕ ਨਾ ਦਾਣੇ ਪਾਣੇ ਪਾ ਦਈਏ, ਫਿਰ ਲਾਈਟ ਬੁਝਾ ਦਾਂਗੇ। ਤੇ ਆਹ ਜੋੜੀ ਨੂੰ ਭੈਣ ਚੋ ਪਿੰਜਰੇ ਥੱਲੇ ਹੀ ਆਂਡੇ ਲਾਉਣੇ ਆ, ਮੈਨੂੰ ਲੱਗਦਾ ਪੂਰੀ ਸਕੀਮ ਹੈ, ਚੱਲ ਕੋਈ ਨਾ। ਲਓ ਜੀ ਤੇ ਹੁਣ ਚੋਬਰਾਂ ਨੂੰ ਦਾਣੇ ਵੀ ਪਾ ਦਈਏ ਜੀ, ਓਕੇ ਰਿਪੋਰਟ ਕਰ ਦਈਏ। ਪਾਣੀ ਪਾਉਣ ਵਾਲਾ ਰਹਿ ਗਿਆ, ਉਹ ਵੀ ਪਾ ਦਿੰਦੇ ਆ, ਪਹਿਲਾਂ ਦਾਣੇ ਪਾ ਦਈਏ, ਓਨਾ ਚਿਰ ਦਾਣੇ ਦੂਣੇ ਖਾ ਲੈਣਗੇ। ਆਇਓ ਆਇਓ ਪੁੱਤ, ਭੱਜੋ ਭੱਜੋ, ਆ ਵਿੱਚ ਕਾਗਜ਼ ਕਿੱਧਰ ਆ ਗਿਆ, ਤੇ ਇੱਧਰ ਵੀ ਪਾ ਦਈਏ ਜੀ। ਓਕੇ ਰਿਪੋਰਟ ਹੋ ਗਿਆ ਜੀ, ਹੁਣ ਓਕੇ ਆ ਕੰਮ ਇਹਨਾਂ ਦਾ। ਦਾਣੇ ਉੱਧਰ ਵੀ ਪਾ ਪੂ ਦਿੱਤੇ ਮੈਂ, ਤੇ ਪਾਣੀ ਪਾਉਣ ਵਾਲਾ ਰਹਿ ਗਿਆ ਉਹਦੇ 'ਚ ਵੀ ਤੇ ਇੱਧਰ ਵੀ, ਠੀਕ ਹੈ ਜੀ। ਇੱਥੇ ਰੱਖ ਦਈਏ ਬਾਟੀ ਇਹ, ਆਹ ਚੱਕ ਕੇ ਇਹਨੂੰ ਸਾਫ਼ ਕਰ ਲਈਏ ਪਾਣੀ ਬਾਹਰ ਡੋਲ੍ਹ ਕੇ। ਚਲ ਆਹ ਨਹਾਉਣ ਕਰ ਕੋਲੇ ਜਾ ਕੇ ਸਾਫ਼ ਹੀ ਕਰ ਲਿਆਉਣੇ, ਬਾਹਰ ਟੂਟੀ ਲੱਗੀ ਨਾ ਆਪਣੇ ਨਹਾਉਣ ਕਰਦੇ ਉਹ।
ਗੇਟ ਲਾ ਦਾਂ ਖੁੱਡੇ ਦਾ ਕਿਰਾ। ਲਓ ਜੀ, ਤੇ ਇੱਧਰ ਆਪਾਂ ਪਾਣੀ ਵਾਲੀ ਪੀਪੀ ਇੱਕ ਤਾਂ ਮਾੜੀ ਮੋਟੀ ਜੀ ਸਾਫ਼ ਕਰਤੀ ਜੀ, ਪੂਰੀਆਂ ਰੀਝਾਂ ਨਹੀਂ ਲੱਗੀਆਂ ਉੱਤੇ, ਕਿਉਂਕਿ ਚਿੱਟੀ ਚਿੱਟੀ ਕੱਢ ਦੇਣੀ ਸੀ ਜੇ ਰੀਝ ਲੱਗ ਜਾਂਦੀ ਤਾਂ। ਪਰ ਕੋਈ ਨਾ, ਹੋਪ ਸੋ ਮਤਲਬ ਵੀ ਉਮੀਦ ਨਾਲੋਂ ਵੱਧ ਇਹ ਤਾਂ ਸਾਫ਼ ਕਰਤੀ, ਗੰਦਗੀ ਜੀ ਲਹਿ ਗਈ ਬੁੱਠਾ ਬੁੱਠਾ। ਚਲੋ ਇੰਨੀਆਂ ਹੀ ਬਥੇਰੀਆਂ ਅੱਜ ਤਾਂ, ਕੋਈ ਨਹੀਂ ਕੱਲ੍ਹ ਨੂੰ ਰੀਝਾਂ ਲਾਵਾਂਗੇ ਇਹਦੇ ਤੇ। ਆ ਚੱਕ ਕੇ ਰੱਖ ਦਈਏ ਜੀ ਇੱਥੇ, ਤੇ ਹੁਣ ਪਾ ਦਈਏ ਇਹਦੇ 'ਚ ਪਾਣੀ। ਠੀਕ ਹੈ ਜੀ, ਸਹੀ ਸਲਾਮਤ ਰੱਖੀ ਜਾਂ ਕੀ ਹੋ ਗਿਆ ਇੱਧਰੋਂ। ਇੱਕ ਮਿੰਟ, ਲਓ ਜੀ, ਢੱਕਣ ਇਸ ਤਰ੍ਹਾਂ ਰੱਖ ਦਈਏ, ਕਿੱਥੇ ਰੱਖੀਏ? ਚਲੋ ਬਾਹਰ ਰੱਖ ਦਿੰਦੇ ਹਾਂ, ਇੱਥੇ ਰੱਖ ਦਈਏ ਜੀ। ਤੇ ਹੁਣ ਪਾ ਦਈਏ ਪਾਣੀ, ਗਰਮੀ ਹੈ ਪਾਣੀ ਤਾਂ ਉਹ ਦਿੰਦਾ ਬਾਹਰ ਹੀ ਪਿਆ ਥੋੜ੍ਹਾ ਪਾਣੀ, ਉਹ ਸੋ ਜ਼ਿਆਦਾ ਗਰਮ ਆ। ਠੀਕ ਆ ਜੀ, ਉਮੀਦ ਤੋਂ ਜ਼ਿਆਦਾ ਗਰਮ ਆ, ਤਾਂ ਮੈਂ ਠੰਡਾ ਪਾਣੀ ਪਾ ਲਿਆ ਮੈਂ ਇਹਦੇ 'ਚ ਭੱਜ ਕੇ ਜਾ ਕੇ ਗੇਟ ਲਾ ਦਾਂ ਪਹਿਲਾਂ ਤਾਂ ਮੈਂ। ਲਓ ਜੀ, ਤੇ ਹੁਣ ਕਬੂਤਰਾਂ ਵਾਲਾ ਪਾਣੀ ਆਪਾਂ ਮਤਲਬ ਪਰ ਬਾਹਲਾ ਨਿੱਘਾ ਸੀਗਾ, ਤੇ ਹੁਣ ਇਹਦੇ 'ਚ ਪਾਣੀ ਰਲਾ ਲਿਆ ਦਾ ਠੰਡਾ ਜੀ, ਤੇ ਹੁਣ ਕਬੂਤਰਾਂ ਨੂੰ ਪਾ ਦਈਏ। ਗੇਟ ਖੋਲ੍ਹ ਦਈਏ, ਸਾਲੇ ਹੱਥ ਵੀ ਗਿੱਲੇ ਭਾਵੇਂ ਚੋਂ ਤਾਰ ਨਾ ਲੱਗ ਜੇ ਗੇਟ ਨਾਲ। ਇੱਕ ਮਿੰਟ ਜੀ ਯਾਰ, ਗਾਲਾਂ ਗੂਲਾਂ ਨਿਕਲ ਜਾਂਦੀਆਂ ਬਾਈ ਬਣ ਕੇ, ਥੋੜ੍ਹਾ ਜਿਹਾ ਕੰਟਰੋਲ ਕਰ ਲਓ ਯਾਰ, ਆਪਾਂ ਵੀ ਕੰਟਰੋਲ ਕਰਾਂਗੇ ਆਪਣੀ ਜ਼ੁਬਾਨ 'ਤੇ। ਪਾਣੀ ਪਾ ਦਈਏ ਯਾਰ, ਪਾਣੀ ਪਾ ਦਈਏ ਜੀ ਕਬੂਤਰਾਂ ਨੂੰ। ਬਸ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਕਿੱਧਰਲੇ ਪਾਸੇ ਮੂੰਹ ਕੁੜੀ ਤਾਂ ਆਹ ਪਹਿਲਾਂ ਤਾਂ ਸੈੱਟ ਕਰਕੇ ਰੱਖਾਂ, ਕਿਤੇ ਉਹ ਨਾ ਹੋਵੇ ਉੱਲਰ ਜੇ ਪਿੱਛੇ ਨੂੰ। ਲਓ ਜੀ, ਤੇ ਚੱਕ ਚੋਬਰੋ, ਪਾਣੀ ਪਾ ਕੇ ਨਿਬੜ ਗਏ ਜੀ ਕੰਮ ਆਪਾਂ। ਲਓ ਜੀ, ਲਓ ਜੀ, ਲਓ ਜੀ, ਲਓ ਜੀ, ਬਾਹਲਾ ਨਾ ਭਰ ਦਈਏ, ਡੁੱਲੇ ਨਾ, ਡੁੱਲੇ ਨਾ, ਡੁੱਲੇ ਨਾ, ਡੁੱਲੇ ਨਾ, ਡੁੱਲੇ ਨਾ ਜੀ। ਲਓ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਪਹਿਲਾਂ ਸਾਰੇ ਹੀ ਪੈ ਜੂ, ਕੋਈ ਨਹੀਂ। ਦੂਜੇ ਕਬੂਤਰਾਂ ਵਾਸਤੇ ਇੱਕ ਮਿੰਟ ਜੀ, ਥੋੜ੍ਹਾ ਜਿਹਾ ਹੋਰ ਲਿਆਉਣਾ ਪੈਣਾ ਘਰੋਂ ਪਾਣੀ ਇਹਨਾਂ ਨੂੰ ਪਾਉਣ ਲਈ। ਇਹ ਤਾਂ ਹੈ ਹੀ ਰਹਿ ਗਈ ਥੋੜ੍ਹਾ ਜਿਹਾ ਗਿਆ ਇਹਦੇ 'ਚ। ਪਹਿਲਾਂ ਢੱਕਣ ਲਾ ਦਈਏ ਜੀ ਡੋਲਣੀ 'ਤੇ, ਪਾਣੀ ਵਾਲੀ 'ਤੇ। ਇੱਕ ਮਿੰਟ ਜੀ, 1 ਸੈਕਿੰਡ ਬ్రో। ਹੁਣ ਓਕੇ ਰਿਪੋਰਟ ਹੈ ਜੀ, ਹੁਣ ਜਮਾਂ ਓਕੇ ਰਿਪੋਰਟ ਹੈ। ਇਹਨਾਂ ਨੂੰ ਦਾਣੇ ਪਾਣੀ ਕੰਪਲੀਟ ਕਰਤਾ, ਉਹਨਾਂ ਨੂੰ ਰਹਿ ਗਏ ਦਾਣੇ ਪਾਏ ਹੋਏ ਆ ਪਾਣੀ ਪਾਉਣ ਵਾਲਾ। ਠੀਕ ਹੈ ਜੀ, ਤੇ ਆਹ ਡੋਲਣੀ ਮੈਂ ਲੈ ਜਾ ਘਰੇ, ਗਾਲਾਂ ਬਹੁਤ ਪਈ ਜਾਂਦੀਆਂ ਅੱਜ ਤਾਂ, ਗਾਵਾਂ ਬੰਨਣ ਵਾਲੀਆਂ ਪਈਆਂ ਸੀ ਕਰਨੇ, ਗਾਲਾਂ ਗੂਲਾਂ ਖਾ ਕੇ ਵੱਡੇ ਹੋਈਦਾ। ਬਾਹਲੀ ਮਾਪਿਆਂ ਦੀ ਵੀ ਗੱਲ ਮੰਨਣੀ ਚਾਹੀਦੀ ਹੈ ਤੇ ਇੱਧਰ ਕਬੂਤਰਾਂ ਵਾਲੇ ਪਾਸੇ ਵੀ ਧਿਆਨ ਰੱਖਣਾ ਚਾਹੀਦਾ, ਦੋਨੇ ਕੰਮ ਰੱਖਾਂਗੇ। ਠੀਕ ਹੈ ਜੀ, ਤੇ ਹਜੇ ਮਿੱਟੀ ਵਾਲਾ ਗੱਟਾ ਅੰਦਰ ਕਰਨ ਵਾਲਾ ਪਿਆ, ਤੇ ਇਹ ਵੀ ਕਰ ਦਈਏ। ਪਾਣੀ ਥੋੜ੍ਹਾ ਜਿਹਾ ਹੋਰ ਲਿਆਈਏ ਕਬੂਤਰਾਂ ਨੂੰ ਪਾਉਣ ਦਾ। ਅੱਜ ਤਾਂ ਯਾਰ ਬਈ ਬੈਠਾ ਹੀ ਨਹੀਂ 10 ਮਿੰਟ ਵੀ ਮੈਂ, ਕਦੇ ਮਿੱਟੀ ਲਿਆਂਦੀ, ਕਦੇ ਕੁਝ, ਕਦੇ ਕੁਝ, ਤੜਕੇ ਦਾ ਬਸ। ਲਓ ਜੀ, ਤੇ ਹੁਣ ਕਬੂਤਰਾਂ ਨੂੰ ਦਾਣੇ ਦੂਣੇ ਪਾ ਕੇ, ਪਾਣੀ ਪੂਣੀ ਪਾ ਕੇ ਓਕੇ ਰਿਪੋਰਟ ਹੈ ਜੀ ਇੱਧਰ ਵੀ ਤੇ ਉੱਧਰ ਵੀ ਓਕੇ ਰਿਪੋਰਟ ਹੈ ਜੀ। ਤੇ ਹੁਣ ਜਮਾਂ ਵਿਹਲੇ ਆ ਜੀ ਇੱਕ ਤਰ੍ਹਾਂ। ਹੁਣ ਕੀ ਬਈ ਆਹ ਸਮਾਨ ਚੱਕਣ ਵਾਲਾ ਰਹਿ ਗਿਆ ਜੀ, ਤੜਕੇ ਚੱਕਾਂਗੇ, ਬਾਕੀ ਦਾਣੇ ਦੂਣੇ ਪਾ ਕੇ ਓਕੇ ਰਿਪੋਰਟ ਕਰਤਾ ਜੀ। ਹੁਣ ਬਸ ਅੱਧਾ ਪੌਣਾ ਘੰਟਾ ਲਾਈਟ ਜਗਦੀ ਰਹੂਗੀ, ਜਿੰਨਾ ਚਿਰ ਆਪਾਂ ਸੌਂਦੇ ਨਹੀਂ ਤੇ ਓਨੇ ਚਿਰ ਦਾਣੇ ਦੂਣੇ ਖਾ ਲੈਣਗੇ। ਕੁੜੀ ਆ ਬਾਹਲੇ ਚਲਾਕ ਆ ਜੀ, ਇਕੱਲੇ ਛੋਲੇ ਛੋਲੇ ਖਾ ਕੇ ਕਣਕ ਨਹੀਂ ਖਾਧੀ, ਕਣਕ ਵੀ ਖਾਣੀ ਪਊਗੀ, ਕਣਕ ਤਾਂ ਮਹਿੰਗੀ ਹੈ ਛੋਲਿਆਂ ਨਾਲੋਂ, ਕਣਕ ਵੀ ਖਾਓ। ਠੀਕ ਹੈ ਜੀ, ਤੇ ਬਾਕੀ ਓਕੇ ਦੀ ਰਿਪੋਰਟ ਹੈ। ਤੇ ਆਪਾਂ ਗੱਟਾ ਅੰਦਰ ਮਿੱਟੀ ਵਾਲਾ ਕਰਨ ਵਾਲਾ ਰਹਿ ਗਿਆ, ਉਹ ਕੋਈ ਨਹੀਂ ਮੈਂ ਕਰ ਦੂੰਗਾ। ਤੇ ਇੱਥੇ ਵਲੌਗ ਦੀ ਐਂਡਿੰਗ ਕਰਦੇ ਹਾਂ ਜੀ। ਵਲੌਗ ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਕਮੈਂਟ ਕਰ ਦੇਣਾ ਅਤੇ ਚੈਨਲ ਨੂੰ ਕਰ ਦੇਣਾ ਸਬਸਕ੍ਰਾਈਬ ਜੀ। ਮਿਲਦੇ ਹਾਂ ਫਿਰ ਕੱਲ੍ਹ ਨੂੰ ਨਵੇਂ ਵਲੌਗ ਦੇ ਵਿੱਚ। ਚੁੱਪ ਬ్రో। ਤੇ ਉਹ ਸੱਚ, ਉਹ ਇੱਕ ਬਾਈ ਨੇ ਮੈਨੂੰ ਫੋਨ ਕਰਕੇ ਕਿਹਾ ਸੀ, ਕਹਿੰਦੇ ਅਸੀਂ ਤੇਰੀ ਵੀਡੀਓ ਬਹੁਤ ਵੇਖਦੇ ਹੁੰਦੇ ਆ ਤੇ ਅਸੀਂ ਲੋਕਾਂ ਤੋਂ ਵੀ ਫੜ ਫੜ ਕੇ ਸਬਸਕ੍ਰਾਈਬ ਕਰ ਦਿੰਦੇ ਆ। ਮੈਂ ਚਲੋ ਕੋਈ ਨਹੀਂ ਬਾਈ, ਤੁਹਾਡਾ ਬਹੁਤ ਬਹੁਤ ਧੰਨਵਾਦ ਇੰਨੀ ਸਪੋਰਟ ਇੰਨੀ ਪਿਆਰ ਕਰਨ ਵਾਸਤੇ, ਐਂ ਸਪੋਰਟ ਤੇ ਪਿਆਰ ਕਰਦੇ ਰਹੋ। ਕਹਿੰਦਾ ਸਾਡਾ ਨਾਮ ਵਲੌਗ 'ਚ ਲੈ ਨਹੀਂ। ਇੱਕ ਦਾ ਤਾਂ ਯਾਰ ਬਈ ਮੈਂ ਦੋ ਨਾਮ ਦੱਸੇ ਸੀ ਉਹਨੇ, ਇੱਕ ਨਾਮ ਮੈਨੂੰ ਚੇਤੇ ਆ, ਪਤਾ ਨਹੀਂ ਦਲਜੀਤ ਕਿਹਾ ਸੀ, ਪਤਾ ਨਹੀਂ ਇਹੋ ਜਿਹਾ ਨਾਮ ਕਿਹਾ ਸੀ। ਸੌਰੀ ਬਾਈ ਯਾਰ ਮੈਂ ਭੁੱਲ ਗਿਆ, ਬਾਕੀ ਨਾਮ ਕਮੈਂਟ ਕਰਕੇ ਦੱਸ ਦਿਓ, ਨੈਕਸਟ ਵੀਡੀਓ 'ਚ ਲੈ ਦੂੰਗਾ। ਤਾਂ ਕਰਕੇ ਜੀ ਦਲਜੀਤ ਪਤਾ ਨਹੀਂ ਇਹੋ ਜਿਹਾ ਨਾਮ ਸੀ ਤੇ ਮੈਂ ਭੁੱਲ ਜਾਂਦਾ ਯਾਰ, ਕਿਉਂਕਿ ਉਦੋਂ ਮੈਂ ਪੱਠੇ ਵੱਢੀ ਜਾਂਦਾ ਸੀ ਤੇ ਉਦੋਂ ਫੋਨ ਆਇਆ ਸੀ। ਉਦੋਂ ਮੁੜ ਕੇ ਫਿਰ ਤੁਹਾਨੂੰ ਪਤਾ ਵੀ ਇੰਨੇ ਕੰਮ ਕਰਨ ਵਾਲੇ ਹੁੰਦੇ, ਕੰਮ ਕਰਦਾ ਕਰਦਾ ਬੰਦਾ ਭੁੱਲ ਜਾਂਦਾ, ਤਾਂ ਕਰਕੇ ਜੀ। ਤੇ ਬਸ ਫਿਰ ਇੱਥੇ ਵਲੌਗ ਦੀ ਐਂਡਿੰਗ ਕਰਦੇ ਹਾਂ ਜੀ। ਵਲੌਗ ਬੜਾ ਲੰਬਾ ਬਣ ਗਿਆ ਹੁਣ ਅੱਜ ਤੇ ਫੋਨ ਦੀ ਸਟੋਰੇਜ ਵੀ ਫੁੱਲ ਹੋ ਜਾਂਦੀ ਹੈ, ਤਾਂ ਕਰਕੇ ਜੀ। ਸਤਿ ਸ਼੍ਰੀ ਅਕਾਲ ਜੀ, ਸੌਂ ਜਾਓ ਫਿਰ ਰਜਾਈਆਂ ਲੈ ਕੇ ਚੁੱਪ ਰਹੋ ਜੀ। ਤੇ ਹੁਣ ਕਬੂਤਰਾਂ ਵਾਲੇ ਖੁੱਡੇ 'ਚ ਆਪਾਂ ਲਾਈਟ ਬੁਝਾਉਣ ਆਏ ਸੀ। ਮੈਂ ਬੜੇ ਵੀਰ ਸੋਚਦੇ ਹੋਣਗੇ ਵੀ ਵੀਡੀਓ 'ਚ ਕਹਿ ਦਿੰਦਾ ਕਿ ਤਾਂ ਭਜਾ ਕੇ ਜਾਂਦਾ ਲਾਈਟ ਕਿ ਨਹੀਂ। ਮੈਂ ਚੱਲ ਹੁਣ ਬੁਝਾ ਦਈਏ, ਕਿਉਂਕਿ ਕਬੂਤਰਾਂ ਨੇ ਵੀ ਸੌਣਾ ਹੁੰਦਾ ਤੇ ਤਾਂ ਕਰਕੇ। ਤੇ ਗੁੱਡ ਨਾਈਟ ਮਿੱਤਰੋ, ਠੀਕ ਆ ਜੀ, ਨਾਲੇ ਤੁਹਾਨੂੰ ਨਾਲੇ ਇਹਨਾਂ ਨੂੰ, ਠੀਕ ਹੈ ਜੀ। ਤੇ ਮੈਂ ਚੱਲ ਵੀਡੀਓ 'ਚ ਕਲਿੱਪ ਐਡ ਕਰ ਦਈਏ ਲਾਸਟ ਵਾਰ।